ਸਿੱਖਿਆ ਬੋਰਡ ਦੇ 10 ਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਲੁਧਿਆਣਾ ਤੇਜਾ ਸਿੰਘ ਸੁਤੰਤਰਤਾ ਅ, ਸਕੂਲ ਦੇ ਦੋ ਬੱਚੀਆਂ ਅ, ਜਿਹੜੀਆਂ ਨੇ ਪਹਿਲੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਅ, ਅਦਿੱਤੀ ਅਤੇ ਅਲੀਸ਼ਾ ਸਾਡੇ ਨਾਲ ਨੇ, ਗੱਲ ਕਰਾਂਗੇ। ਛੇ ਸੌ ਪੰਜਾਹ ਤੋਂ ਛੇ ਸੌ ਪੰਜਾਹ ਅੰਕ, ਇੱਕ ਨੇ ਛੇ ਸੌ ਪੰਤਾਲੀ। ਬੇਟਾ, ਕੀ ਕਹਿਣਾ ਚਾਹੋ, ਕੀ ਨਾਮ ਆ, ਕਿਸ ਤਰ੍ਹਾਂ ਅੱਜ ਤੁਹਾਨੂੰ ਲੱਗ ਰਿਹਾ, ਮਹਿਸੂਸ ਹੋ ਰਿਹਾ?
ਮੇਰਾ ਨਾਮ ਅਦਿਤੀ ਹੈ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਤੇ ਕਿਸ ਤਰ੍ਹਾਂ ਤੁਸੀਂ ਮਿਹਨਤ ਕੀਤੀ, ਕੀ ਤੁਹਾਡੇ ਟੀਚਰ ਦਾ ਸਹਿਯੋਗ ਸੀਗਾ, ਕੀ ਕਹਿਣਾ ਚਾਹੋਗੇ?
ਬਹੁਤ ਮਿਹਨਤ ਕੀਤੀ, ਟੀਚਰਸ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਐਕਸਟਰਾ ਕਲਾਸਿਸ, ਸੰਡੇ ਵਗੈਰਾ ਸਭ ਕੁਝ ਲੱਗਦਾ ਸੀ।
ਕੀ ਬਣਨਾ ਚਾਹੁੰਦੇ ਤੁਸੀਂ ਵੱਡਾ ਹੋ ਕੇ? ਇਸ ਤੋਂ ਬਾਅਦ ਤੁਸੀਂ ਇਸ ਤੋਂ- ਇਸ ਤੋਂ ਬਾਅਦ ਤੁਹਾਡੀ ਕੀ ਅਗਲੀ ਸਟੱਡੀ, ਕੀ ਪਲੱਸ ਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ?
ਪਲੱਸ ਵਨ ਮੈਡੀਕਲ ਹੀ ਹੈ, उसके बाद ਨੀਟ करेंगे, ਫਿਰ ਡਾਕਟਰ, ਸਰਜਨ।
ਲੱਗਦਾ ਕਿੰਨਾ ਕਿੰਨਾ ਚਿਰ ਤੁਸੀਂ ਪੜ੍ਹਦੇ ਸੀਗੇ ਜਦੋਂ ਤੁਸੀਂ ਪੇਪਰ ਦੇਣੇ ਸੀਗੇ, ਕਿੰਨਾ ਕਿੰਨਾ ਚਿਰ ਪੜ੍ਹਦੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰਾਤ ਇੱਕ ਵੱਜ ਜਾਂਦੇ ਸੀ ਜਾਂ ਪੂਰੀ ਰਾਤ ਲੱਗ ਜਾਂਦੇ ਸੀ, ਫਿਰ ਸਵੇਰੇ ਛੇਤੀ ਉੱਠ ਕੇ ਪੜ੍ਹਨਾ ਹੁੰਦਾ ਸੀ।
ਆਪਣੇ ਕਲੀਗ ਨੂੰ ਕਲੀਗਸ ਨੂੰ ਕੀ ਕਹਿਣਾ ਚਾहेंਗੇ, ਜਿਹੜੇ ਤੁਹਾਡੇ ਕਲੀਗਸ ਨੇ ਨਾਈਨਥ ਏਟਥ ਵਾਲੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਕਹੂੰਗੀ ਕੋਈ ਪ੍ਰੈਸ਼ਰ ਨਾ ਲੈਣ, ਚੰਗਾ ਹੋ ਜਾਊਗਾ, ਬਸ ਪ੍ਰੈਸ਼ਰ ਨਾ ਲੈਣ ਕਿਸੇ ਚੀਜ਼ ਦਾ।
ਬਿਲਕੁਲ, ਅਲੀਸ਼ਾ ਸਾਡੇ ਨਾਲ ਆ। ਕੀ ਕਹਿਣਾ ਚਾਹੁੰਦੇ ਅਲੀਸ਼ਾ, ਕਿ- ਕਿੰਨੀ ਮਿਹਨਤ ਕਰਦੇ ਸੀਗੇ, ਕੀ ਅੱਜ ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ ਹੈ, ਜਿੰਨੀ ਮਿਹਨਤ ਕੀਤੀ ਸੀ ਤੇ ਉਹਦਾ ਫਲ ਅੱਜ ਮਿਲ ਗਿਆ ਹੈ।
ਤੇ ਮਾਤਾ ਪਿਤਾ ਜਾਂ ਟੀਚਰ ਕੀ ਕਹਿੰਦੇ, ਕਿਹਦਾ ਕਹਾਂਗੇ ਸਭ ਤੋਂ ਵੱਡਾ ਕਿਹਦਾ ਰੋਲ ਰਿਹਾ ਇਸ ਮਾਮਲੇ 'ਚ?
I think ਸਾਰਿਆਂ ਦਾ ਇਕੁਅਲ ਹੀ ਸਪੋਰਟ ਰਿਹਾ ਹੈ। ਅਗਰ ਇਕੁਅਲ ਰਹੇਗਾ ਤਾਂ ਹੀ ਤਾਂ ਕੁਝ ਕਰਾਂਗੇ।
ਤੇ ਕੀ ਕਹਿਣਾ, ਅੱਗੇ ਕੀ ਬਣਨਾ ਚਾਹੁੰਦੇ ਹੋ ਹੁਣ, ਇਸ ਤੋਂ ਬਾਅਦ ਕਿਹੜੀ ਸਟਰੀਮ ਦੇ ਵਿੱਚ ਜਾਣਾ ਚਾਹੁੰਦੇ, ਕੀ ਕਹਿਣਾ?
ਮੈਡੀਕਲ ਲਿੱਤੀ ਹੈ, ਨੀਟ ਕਰਨੀ ਹੈ ਤੇ ਸਰਜਨ ਬਣਨਾ ਹੈ।
ਤੇ ਫਾਦਰ ਮਦਰ ਕੀ ਅੱਜ ਕਿੰਨੇ ਖੁਸ਼ ਨੇ ਵੀ ਕੁੜੀਆਂ ਨੂੰ ਲੱਗਦਾ ਘਰਾਂ ਦੇ ਵਿੱਚ ਹੁੰਦਾ ਵੀ ਕੁੜੀਆਂ ਨੂੰ ਅੱਜ ਕੱਲ ਕਹਿੰਦੇ ਨੇ ਭਰੂਣ ਹੱਤਿਆ ਬਹੁਤ ਹੁੰਦੀ ਆ, ਕੁੜੀਆਂ ਨੂੰ, ਮੁੰਡਿਆਂ ਨੂੰ ਜ਼ਿਆਦਾ ਪਹਿਲ ਦਿੰਦੇ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਹੈਗਾ?
I think ਅੱਜ ਕੱਲ੍ਹ ਨਹੀਂ ਮੰਨਦੇ, ਸਾਡੇ ਸਕੂਲੇ ਵੀ ਨਹੀਂ ਮੰਨਦੇ, ਸਾਰੇ ਇਕੁਅਲ ਨੇ, ਸਾਰੇ ਇਕੁਅਲ ਰਹਿੰਦੇ ਸਾਡੇ।
ਨੂੰ ਕੀ ਕਹਿਣਾ ਚਾਹੁੰਦੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਹਾਡੀ ਬੇਟੀ ਨੇ ਟੌਪ ਕੀਤਾ ਹੈ?
ਬਹੁਤ ਵਧੀਆ ਲੱਗਦਾ ਜੀ।
ਅੱਗੇ ਕਿਸ ਤਰ੍ਹਾਂ ਤੁਸੀਂ ਹੈਗਾ, ਹੋਰ ਅੱਗੇ ਕੀ ਪੜ੍ਹਾਈ ਕਰਵਾਉਣਾ ਚਾਹੁੰਦੇ ਹੋ ਬੱਚੇ ਨੂੰ?
ਇਹ ਮੈਡੀਕਲ ਦਾ ਕਰਨਾ ਚਾਹੁੰਦੀ ਹੈ ਜੀ ਤੇ ਮੈਡੀਕਲ ਰੱਖੀ ਨੇ ਇਸ ਸਾਲ, ਜੋ ਜਿਵੇਂ ਪੜੂਗੀ ਅਸੀਂ ਉਹਨਾਂ ਸਪੋਰਟ ਕਰਾਂਗੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਤਾ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਹੋਇਆ ਜੀ ਸਾਡੀ, ਬਹੁਤ ਵਧੀਆ ਲੱਗਿਆ ਸਾਨੂੰ।
ਤੁਸੀਂ ਟੀਚਰ ਹੋ ਅਹ, ਦੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਲਾਸ ਇੰਚਾਰਜ ਹਾਂ ਸਰ। ਇਸ ਤੋਂ ਜ਼ਿਆਦਾ ਮਾਣ ਵਾਲੀ ਕੋਈ ਗੱਲ ਨਹੀਂ ਹੁੰਦੀ ਕਿ ਸਾਡੀ ਮਿਹਨਤ ਇਸ ਲੈਵਲ ਤੇ ਆ ਕੇ ਰੰਗ ਲਿਆਏ, ਤੇ ਇਹ ਸਾਡੀਆਂ ਟਰੋਫੀਜ਼ ਤਾਂ ਇਹੀ ਨੇ, ਸਾਡੀ ਮਿਹਨਤ ਸਾਰੀ ਇਹੀ ਆ, ਅਸੀਂ ਇਹਨਾਂ ਤੋਂ ਬਣੇ ਆ ਜੋ ਬਣਦੇ ਆ। ਜੇ ਸਾਡੀ ਮਿਹਨਤ ਇਸ ਤਰ੍ਹਾਂ ਰੰਗ ਲਿਆ ਰਹੀ ਆ ਤਾਂ ਇਹ ਇਸ ਤੋਂ ਵੱਧ ਕੇ ਕੀ ਹੈ? ਰੱਬ ਨੇ ਸ਼ੁਕਰਾਨੇ ਜੋਗਾ ਕੀਤਾ, ਬਹੁਤ ਬਹੁਤ ਮਾਣ।
ਤਾਂ ਬਿਲਕੁਲ ਪੰਜਾਬ।